ਹੁਣ ਇੱਥੇ ਕਿਸੇ ਵੀ ਬੰਦੇ ਨੂੰ ਟਰੋਲ ਕਰਨ ਦੀ ਗੱਲ ਲੈ ਲਓ ਜਾਂ ਫਿਰ ਕਿਸੇ ਵੀ ਬੰਦੇ ਦੇ ਬਾਰੇ ਵਿਚਾਰ ਰੱਖਣ ਦੀ ਗੱਲ ਲੈ ਲਓ, ਜਦੋਂ ਤੱਕ ਤਾਂ ਬਹੁਤੇ ਲੋਕ ਉਹਨੂੰ ਨਹੀਂ ਪਸੰਦ ਕਰ ਰਹੇ, ਉਸ ਸਮੇਂ ਤੱਕ ਕਹਿਣਗੇ ਇਹ ਗਲਤ ਹੈ।
ਹੂੰ। ਹੂੰ। ਹੂੰ।
ਪਰਮ ਨਾਮ ਦੀ ਕੁੜੀ ਦੀ ਆਪਾਂ ਗੱਲ ਕੀਤੀ ਸੀ ਪਿਛਲੀ ਵਾਰ, ਹੈ ਨਾ, ਤੇ ਹੁਣੇ ਹੁਣੇ ਉਹਦਾ ਇੱਕ ਨਵਾਂ ਗਾਣਾ ਵੀ ਆਇਆ ਹੈ, ਉਹ ਵੀ ਹਿੱਟ ਰਿਹਾ।
ਹੂੰ। ਜੀ।
ਮੇਰਾ ਮਾਹੀ ਇੰਨਾ ਸੋਹਣਾ ਫਿੱਕਾ ਹੁਸਨਾਂ ਨੂੰ ਪਾਵੇ, ਮੈਂ ਮੰਗਾਂ ਜੇ ਗਿਫਟ ਉਹ ਬਰੇਟਾ ਲੈ ਕੇ ਆਵੇ।
ਉਹ ਕੁੜੀ ਖੁਦ ਦੱਸਦੀ ਹੈ ਕਿ ਪਹਿਲਾਂ ਮੈਨੂੰ ਕਿਸ ਤਰੀਕੇ ਦੇ ਨਾਲ ਲੋਕ ਟਰੀਟ ਕਰਦੇ ਸੀਗੇ, ਕਹਿੰਦੇ ਸੀਗੇ ਕਿ ਤੂੰ ਕਰ ਕੀ ਲਏਂਗੀ, ਨਾ ਤੇਰੇ ਕੋਲ ਅਕਲ ਹੈ, ਨਾ ਤੇਰੇ ਕੋਲ ਸ਼ਕਲ ਹੈ, ਨਾ।
ਹੂੰ। ਸ਼ਕਲ ਹੈ।
ਮੇਰੀ ਕਾਲੀਆਂ ਰਾਤਾਂ ਨੂੰ ਉਹ ਦਿਨ ਦੇ ਵਾਂਗ ਜਗਾਵੇ, ਮੇਰਾ ਮਾਹੀ ਇੰਨਾ ਸੋਹਣਾ ਫਿੱਕਾ ਹੁਸਨਾਂ ਨੂੰ ਪਾਵੇ।
ਇਸ ਤੋਂ ਇਲਾਵਾ ਜਦੋਂ ਉਹਨੂੰ ਕਿਹਾ ਜਾਂਦਾ ਸੀ ਕਿ ਮੁ- ਅਹ ਮੁੰਡੇ ਰੈਪ ਕਰਦੇ ਹੁੰਦੇ ਨੇ, ਕੁੜੀਆਂ ਰੈਪ ਨਹੀਂ ਕਰਦੀਆਂ ਹੁੰਦੀਆਂ, ਉਹ ਵੀ ਉਹਨੇ ਕਰਕੇ ਦਿਖਾਤਾ।
ਹੂੰ। ਜੀ। ਹੂੰ।
ਬਣੀ ਪੱਚੀ ਪਿੰਡੀ ਰੈਪੋ ਤੈਨੂੰ ਵੇ ਨਾ ਸਨੈਪੋ।
ਹੁਣ ਉਹ ਲੋਕ ਜਿਹੜੇ ਕਦੇ ਉਹਨਾਂ ਦੇ ਘਰ ਦੇ ਦਰਵਾਜ਼ੇ ਤੇ ਆ ਕੇ ਖੜੇ ਨਹੀਂ ਹੁੰਦੇ ਸੀ, ਉਹ ਲੋਕ ਜਿਹੜੇ ਦੇਖ ਕੇ ਮੂੰਹ ਵੱਟ ਲੈਂਦੇ ਸੀਗੇ ਵੀ ਇਹ ਕਿੱਥੋਂ ਆ ਗਏ, ਹੁਣ ਉਹੀ ਲੋਕ ਕਹਿੰਦੇ ਨੇ ਕਿ ਇਹਨਾਂ ਵਰਗਾ ਤਾਂ ਕੋਈ ਬੰਦਾ ਹੀ ਨਹੀਂ।
ਹੂੰ। ਜੀ। ਹੂੰ।
ਹੀਰ ਆਖਦੀ ਵੇ ਜੋਗੀਆ ਝੂਠ ਬੋਲੇ ਤੇ ਕੌਣ ਰੁੱਠੜੇ ਯਾਰ ਮਨਾਵਦਾ ਈ। ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ ਹੋ, ਤੇ ਜਿਹੜਾ ਗਿਆਨ ਨੂੰ ਮੋੜ ਲਿਆਵਦਾ।
ਤਾਂ ਸਾਰੇ ਲੋਕ ਉਸਨੂੰ ਉਸ ਚੀਜ਼ ਦੇ ਨਾਲ ਟਾਰਗੇਟ ਕਰ ਰਹੇ ਨੇ ਕਿ ਅ, ਤੂੰ ਗਾਣੇ ਦੇ ਵਿੱਚ ਦੋਨਾਲੀਆਂ ਦੀ ਗੱਲ ਕੀਤੀ ਹੈ, ਤੂੰ ਗਾਣੇ ਦੇ ਵਿੱਚ ਹਥਿਆਰ ਦਿਖਾਏ ਆ, ਹਨਾ।
ਦੇਖਣਾ ਚਾਹੀਦਾ। ਹੂੰ।
ਮੈਨੂੰ ਗੋਲੀਆਂ ਚਲਾਉਣੀਆਂ ਸਿਖਾਈ ਜਾਂਦਾ ਆ, ਮੇਰੇ ਕੋਲੋਂ ਗੰਨਾਂ ਲੋਡ ਕਰਵਾਈ ਜਾਂਦਾ ਆ।
ਕਿ ਦੂਸਰੇ ਪਾਸੇ ਨੂੰ ਲੋਕਾਂ ਨੇ ਉਹਨੂੰ ਭੰਡਣਾ ਸ਼ੁਰੂ ਕਰਤਾ, ਪੋਸਟਾਂ ਪਾ ਰਹੀਆਂ ਨੇ, ਅ, ਕਿਹਾ ਜਾ ਰਿਹਾ ਕਿ ਇਹ ਕਿਹੜੇ ਸਮਾਜ ਦੀ ਗੱਲ ਕੀਤੀ ਜਾ ਰਹੀ ਹੈ, ਇਹਨੂੰ ਇੱਦਾਂ ਨਹੀਂ ਗਾਣਾ ਬਣਾਉਣਾ ਚਾਹੀਦਾ ਸੀਗਾ।
ਹੂੰ।
ਫਿਰ ਆਪਾਂ ਇਹ ਵੀ ਕਹਿ ਦਿੰਦੇ ਹਾਂ ਕਿ ਅ, ਮਤਲਬ ਕਿ ਚੰਗੀ ਚੀਜ਼ ਆਵੇ, ਪਰ ਦੂਸਰੇ ਪਾਸੇ ਜਦੋਂ ਚੰਗੀਆਂ ਚੀਜ਼ਾਂ ਆਉਂਦੀਆਂ ਨੇ ਆਪਾਂ ਸੁਣਨਾ ਵੀ ਪਸੰਦ ਨਹੀਂ ਕਰਦੇ।
ਦੇਖਣਾ ਵੀ ਪਸੰਦ ਨਹੀਂ ਕਰਦੇ।
ਹੂੰ, ਜੀ।
ਬੱਬੂ ਮਾਨ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਹਿੱਟ ਹੋਏ ਸੀਗੇ ਨਾ, ਜਦੋਂ ਉਹਨਾਂ ਦਾ ਅ, ਸ਼ੁਰੂਆਤੀ ਸਮਾਂ ਸੀਗਾ, ਉਹਨਾਂ ਦਾ ਬਹੁਤ ਟਾਈਮ ਹੋ ਗਿਆ ਇੰਡਸਟਰੀ ਦੇ ਵਿੱਚ, ਉਦੋਂ ਵੀ ਇਹੀ ਕਿਹਾ ਜਾਂਦਾ ਸੀਗਾ ਵੀ ਇਹ ਗਾਣੇ ਸਹੀ ਨਹੀਂ, ਇਹ ਗਾਣੇ ਗਲਤ ਗਾਏ ਜਾਂਦੇ ਨੇ।
ਹੂੰ, ਹੂੰ। ਹੂੰ।
ਅੱਜ ਦੇਖਿਆ ਜਾਂਦਾ ਹੈ ਕਿ ਉਹਨਾਂ ਵਰਗੀ ਨਾ ਕੋਈ ਗਾਇਕੀ, ਨਾ ਹੀ ਕੋਈ ਗੀਤਕਾਰ, ਨਾ ਹੀ ਕੋਈ ਇਨਸਾਨ ਹੋਇਆ, ਹੈ ਨਾ।
ਹੂੰ। ਜੀ।
ਜਿਹੜੀ ਗੱਲ ਉਹ ਕਹਿ ਦਿੰਦੇ ਨੇ ਬਸ ਫਿਰ ਉਹ ਉੱਤੇ ਖੜ੍ਹ ਜਾਂਦੇ ਨੇ, ਉਹਨਾਂ ਦੇ ਅੱਗੇ ਕੋਈ ਨਹੀਂ ਟਿਕ ਸਕਦਾ।
ਹੂੰ।
ਤੁਸੀਂ ਗਾਣਿਆਂ ਨੂੰ ਸਿਰਫ ਮਿਊਜ਼ਿਕ ਦੇ ਤੌਰ 'ਤੇ ਕਿਉਂ ਨਹੀਂ ਦੇਖ ਸਕਦੇ?
ਬਿਲਕੁਲ।
ਜਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਇਹਨਾਂ ਗਾਣਿਆਂ ਨੂੰ ਸਿਰਫ ਡਾਂਸ ਕਰਨ ਦੇ ਲਈ ਵਿਆਹਾਂ ਸ਼ਾਦੀਆਂ ਦੇ ਵਿੱਚ ਵਰਤਣਾ, ਗਾਣਿਆਂ ਤੋਂ ਕੌਣ ਕਹਿੰਦਾ ਤੁਹਾਨੂੰ ਗਾਣਿਆਂ ਤੋਂ ਸਿੱਖੋ ਤੁਸੀਂ?
ਹੂੰ। ਜੀ। ਹੂੰ।
ਹਰ ਇੱਕ ਗੱਲ ਦੇ ਦੋ ਪਹਿਲੂ ਹੁੰਦੇ ਨੇ, ਜਿਵੇਂ ਆਪਾਂ ਸੱਜਾ ਪਾਸਾ ਕਹਿ ਦਿੰਦੇ ਹਾਂ, ਉਵੇਂ ਖੱਬਾ ਪਾਸਾ ਵੀ ਹੁੰਦਾ, ਸਿੱਧਾ ਤੇ ਪੁੱਠਾ ਹੁੰਦਾ। ਐਵੇਂ ਹੀ ਆਪਾਂ ਜੇ ਸਮਾਜ ਦੀ ਗੱਲ ਕਰੀਏ ਗੁਰਸ਼ਰਨ, ਤੇ ਸਮਾਜ ਨੂੰ ਵੀ ਇਹ ਕਹਿੰਦੇ ਨੇ ਕਿ ਜੇ ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ ਤਾਂ ਸਮਾਜ ਨੂੰ ਦੋ ਪਾਸੇ ਹੁੰਦੇ ਨੇ। ਆਪਾਂ ਅਕਸਰ ਕਿਸੇ ਵੀ ਗੱਲ ਦੇ ਵਿੱਚ ਦੇਖ ਲਈਏ ਕਿ ਜੇ ਪਰਿਵਾਰ ਇੱਕ ਗੱਲ ਨੂੰ ਨਾ ਕਹਿ ਰਿਹਾ ਤੇ ਉਸੇ ਟਾਈਮ ਜਦੋਂ ਉਹ ਕੋਈ ਗੱਲ ਚੰਗੀ ਪਾਸੇ ਨੂੰ ਹੋ ਜਾਂਦੀ ਹੈ ਤਾਂ ਪਾਸਾ ਪਲਟ ਦਿੰਦੇ ਨੇ ਕਿ ਹਾਂ ਇਹ ਚੀਜ਼ ਤਾਂ ਐਵੇਂ ਆ।
ਹੂੰ
ਜੇ ਆਪਾਂ ਕਿਸੇ ਮਾੜੀ ਗੱਲ ਨੂੰ ਲੈ ਕੇ ਉਸ ਚੀਜ਼ ਨੂੰ ਭੰਡੀਏ ਜਾਂ ਫਿਰ ਉਸੇ ਟਾਈਮ ਉਸਦਾ ਚੰਗਾ ਪਾਸਾ ਦੇਖ ਲੈਂਦੇ ਨੇ, ਜੇ ਚੰਗੀ ਗੱਲ ਹੈ ਤਾਂ ਉਸ ਟਾਈਮ ਹੀ ਉਹਦਾ ਮਾੜਾ ਪਾਸਾ ਵੀ ਦੇਖ ਲੈਂਦੇ ਨੇ, ਹਨਾ।
ਮਾੜਾ, ਬਿਲਕੁਲ
ਤੇ ਆਪਾਂ ਅਕਸਰ ਹੀ ਇਹ ਚੀਜ਼ਾਂ ਦੇਖਦੇ ਰਹਿੰਦੇ ਹਾਂ ਕਿ ਜੇ ਸਮਾਜ ਦੇ ਵਿੱਚ ਵੀ ਕੋਈ ਗੱਲ ਹੋ ਜਾਂਦੀ ਕਿ ਨਹੀਂ ਨਹੀਂ ਇੱਦਾਂ ਨਹੀਂ ਤਾਂ ਇੱਦਾਂ ਹੋਣਾ ਚਾਹੀਦਾ ਆ, ਤੇ ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਹਾਂ ਵੀ ਜਿਵੇਂ ਆਪਾਂ ਅਕਸਰ ਹੀ ਜਿਹੜੀਆਂ ਕਹਾਵਤਾਂ ਨੇ ਬੇ ਬੇਸ਼ੱਕ ਪੁਰਾਣੇ ਸਮੇਂ ਦੇ ਵਿੱਚ ਬਣੀਆਂ ਨੇ ਕਿ ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਪਰ ਸਮਾਜ ਨੂੰ ਆਪਾਂ ਨਹੀਂ ਬਦਲ ਸਕਦੇ। ਜਿਵੇਂ ਉਹੀ ਗੱਲ ਆ ਜਾਂਦੀ ਹੈ ਕਿ ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਸਮਾਜ ਨੂੰ ਦੋ ਪਾਸੇ ਦੰਦੇ ਹੁੰਦੇ ਨੇ।
ਬਿਲਕੁਲ। ਕੋਈ ਵੀ ਗੱਲ ਹੋ ਜਾਵੇ, ਆਪਾਂ ਵੀ ਦੇਖਦੇ ਹਾਂ ਕਿ ਉਸੇ ਗੱਲ ਨੂੰ ਕਹੀ ਜਾਣਗੇ ਨਹੀਂ ਨਹੀਂ ਇਹ ਬਹੁਤ ਗਲਤ ਹੈ।
ਹੂੰ।
ਜੋ ਦੇਖਦੇ ਨੇ ਕਿ ਨਹੀਂ ਇਹ ਬਹੁਤੇ ਲੋਕ ਇਸ ਗੱਲ ਦੇ ਫੇਵਰ ਦੇ ਵਿੱਚ ਜਾ ਰਹੇ ਨੇ, ਫਿਰ ਕਹਿਣਗੇ ਨਹੀਂ ਜੀ ਨਹੀਂ ਇਹ ਸਹੀ ਹੈ।
ਹੂੰ। ਹੂੰ। ਹੂੰ।
ਹੁਣ ਇੱਥੇ ਕਿਸੇ ਵੀ ਬੰਦੇ ਨੂੰ ਟਰੋਲ ਕਰਨ ਦੀ ਗੱਲ ਲੈ ਲਓ ਜਾਂ ਫਿਰ ਕਿਸੇ ਵੀ ਬੰਦੇ ਦੇ ਬਾਰੇ ਵਿਚਾਰ ਰੱਖਣ ਦੀ ਗੱਲ ਲੈ ਲਓ, ਜਦੋਂ ਤੱਕ ਤਾਂ ਬਹੁਤੇ ਲੋਕ ਉਹਨੂੰ ਨਹੀਂ ਪਸੰਦ ਕਰ ਰਹੇ ਉਸ ਸਮੇਂ ਤੱਕ ਕਹਿਣਗੇ ਇਹ ਗਲਤ ਹੈ, ਇਹ ਫਲਾਣਾ, ਇਹ ਢਮਕਾਣਾ, ਉਹਨਾਂ ਨੂੰ ਨਿੰਦਿਆ ਜਾਂਦਾ ਹੈ, ਭੰਡਿਆ ਜਾਂਦਾ ਹੈ।
ਹੂੰ। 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 ਹੂੰ।
ਪਰ ਜਿਵੇਂ ਹੀ ਬਹੁਤੇ ਲੋਕ ਉਹਨਾਂ ਨੂੰ ਪਸੰਦ ਕਰਨਾ ਸ਼ੁਰੂ ਕਰ ਦਿੰਦੇ ਨੇ ਜਾਂ ਕਹਿ ਲਓ ਕਿ ਉਹ ਮਸ਼ਹੂਰ ਹੋ ਜਾਂਦੇ ਨੇ, ਫਿਰ ਉਹਨਾਂ ਦੇ ਪਿੱਛੇ ਪਿੱਛੇ ਫਿਰਦੇ ਨੇ।
ਹੂੰ। ਜੀ। ਹੂੰ।
ਹੁਣ ਪਰਮ ਨਾਮ ਦੀ ਕੁੜੀ ਦੀ ਆਪਾਂ ਗੱਲ ਕੀਤੀ ਸੀ ਪਿਛਲੀ ਵਾਰ, ਹੈ ਨਾ, ਤੇ ਹੁਣੇ ਹੁਣੇ ਉਹਦਾ ਇੱਕ ਨਵਾਂ ਗਾਣਾ ਵੀ ਆਇਆ, ਉਹ ਵੀ ਹਿੱਟ ਰਿਹਾ।
ਹੂੰ। ਜੀ। ਹੂੰ।
ਉਸ ਉਹ ਕੁੜੀ ਖੁਦ ਦੱਸਦੀ ਹੈ ਕਿ ਪਹਿਲਾਂ ਮੈਨੂੰ ਕਿਸ ਤਰੀਕੇ ਦੇ ਨਾਲ ਲੋਕ ਟਰੀਟ ਕਰਦੇ ਸੀਗੇ, ਕਹਿੰਦੇ ਸੀਗੇ ਕਿ ਤੂੰ ਕਰ ਕੀ ਲਏਂਗੀ, ਨਾ ਤੇਰੇ ਕੋਲ ਅਕਲ ਹੈ, ਨਾ ਤੇਰੇ ਕੋਲ ਸ਼ਕਲ ਹੈ, ਨਾ ਤੇਰੀ ਬਾਡੀ ਹੈ।
ਹੂੰ। ਸ਼ਕਲ ਹੈ। ਹੂੰ।
ਬਈ ਸਿੰਗਰ, ਐਕਟਰ, ਮਾਡਲ, ਜਦੋਂ ਆਪਾਂ ਇੰਡਸਟਰੀ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਤਾਂ ਇਹ ਸਭ ਕੁਝ ਪਹਿਲਾਂ ਦੇਖਿਆ ਜਾਂਦਾ ਹੈ, ਪਰ ਉਸ ਕੁੜੀ ਨੇ ਸਭ ਕੁਝ ਫੇਲ ਕਰਤਾ।
ਹੂੰ। ਜੀ। ਹੂੰ।
ਇਸ ਤੋਂ ਇਲਾਵਾ ਜਦੋਂ ਉਹਨੂੰ ਕਿਹਾ ਜਾਂਦਾ ਸੀ ਕਿ ਮੁੰਡੇ ਰੈਪ ਕਰਦੇ ਹੁੰਦੇ ਨੇ, ਕੁੜੀਆਂ ਰੈਪ ਨਹੀਂ ਕਰਦੀਆਂ ਹੁੰਦੀਆਂ, ਉਹ ਵੀ ਉਹਨੇ ਕਰਕੇ ਦਿਖਾਤਾ।
ਹੂੰ। ਜੀ। ਹੂੰ।
ਹੁਣ ਉਹ ਲੋਕ ਜਿਹੜੇ ਕਦੇ ਉਹਨਾਂ ਦੇ ਘਰ ਦੇ ਦਰਵਾਜ਼ੇ 'ਤੇ ਆ ਕੇ ਖੜ੍ਹੇ ਨਹੀਂ ਹੁੰਦੇ ਸੀ, ਉਹ ਲੋਕ ਜਿਹੜੇ ਦੇਖ ਕੇ ਮੂੰਹ ਵੱਟ ਲੈਂਦੇ ਸੀਗੇ ਵੀ ਇਹ ਕਿੱਥੋਂ ਆ ਗਏ, ਹੁਣ ਉਹੀ ਲੋਕ ਕਹਿੰਦੇ ਨੇ ਕਿ ਇਹਨਾਂ ਵਰਗਾ ਤਾਂ ਕੋਈ ਬੰਦਾ ਹੀ ਨਹੀਂ।
ਹੂੰ। ਜੀ। ਹੂੰ। ਜੀ।
ਹੁਣ ਉਹ ਕਹਿੰਦੇ ਨੇ ਅਸੀਂ ਤਾਂ ਇਹਦੇ ਨਾਲ ਫੋਟੋ ਖਿਚਵਾਉਣੀ ਹੈ।
ਉੱਥੇ ਹੀ ਗੁਰਸ਼ਰਨ, ਸੋਸ਼ਲ ਮੀਡੀਆ 'ਤੇ ਵੀ ਇੱਕ ਚੀਜ਼ ਇਹ ਆ ਰਹੀ ਹੈ ਕਿ ਉਹਨੂੰ ਕਹਿੰਦੇ ਆ ਕਿ ਵੀ ਇਹ ਤੂੰ ਗਾਣੇ ਦੇ ਵਿੱਚ ਮੈਸੇਜ ਵੀ ਕੀ ਦੇ ਰਹੀ ਹੈ।
ਹੁਣ ਉਹ ਹੂੰ
ਹੋ ਸਕਦਾ ਕਿ ਜਿਵੇਂ ਹੁਣ ਉਹਦੀ ਇਮੇਜ ਬਣ ਗਈ ਆ, ਹੈ ਨਾ, ਤਾਂ ਸਾਰੇ ਲੋਕ ਉਸਨੂੰ ਉਸ ਚੀਜ਼ ਦੇ ਨਾਲ ਟਾਰਗੇਟ ਕਰ ਰਹੇ ਨੇ ਕਿ ਤੂੰ ਗਾਣੇ ਦੇ ਵਿੱਚ ਦੋਨਾਲੀਆਂ ਦੀ ਗੱਲ ਕੀਤੀ ਹੈ, ਤੂੰ ਗਾਣੇ ਦੇ ਵਿੱਚ ਹਥਿਆਰ ਦਿਖਾਏ ਆ, ਹੈ ਨਾ, ਅਤੇ ਮਤਲਬ ਉੱਦਾਂ ਗੱਲ ਕੀਤੀ ਆ।
ਦੇਖਣਾ ਚਾਹੀਦਾ। ਹੂੰ ਹੂੰ
ਉਹਨੂੰ ਇਹ ਵੀ ਕਿਹਾ ਜਾ ਰਿਹਾ ਕਿ ਜਿਵੇਂ ਹੋਰ ਜਿਵੇਂ ਸਿੱਧੂ ਮੂਸੇਵਾਲਾ ਦੀ ਕਿਹਾ ਜਾ ਰਿਹਾ ਕਿ ਉਹ ਰੈਪ ਕਰਦੇ ਸੀਗੇ ਤੇ ਉਵੇਂ ਹੀ ਰੈਪ ਉਹ ਕਰਦੀ ਹੈ ਤੇ ਉਹ ਵੀ ਅੱਗੇ ਆਈ ਆ, ਹੈ ਨਾ।
ਹੂੰ ਜੀ
ਪਰ ਉਹਨੂੰ ਵੀ ਇਹ ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲਾ ਨੇ ਵੀ ਤਾਂ ਇੱਦਾਂ ਹੀ ਕੀਤਾ ਸੀਗਾ ਵੀ ਉਹ ਪਹਿਲਾਂ ਮਤਲਬ ਕਿ ਉਹਦੇ ਹੀ ਗਾਣਿਆਂ ਦੇ ਵਿੱਚ ਵੀ ਹਥਿਆਰਾਂ ਦੀ ਗੱਲ ਹੁੰਦੀ ਸੀਗੀ ਮੋਸਟਲੀ। ਤਾਂ ਮੈਨੂੰ ਲੱਗਦਾ ਕਿ ਜਿਵੇਂ ਹੁਣ ਪਹਿਲਾਂ ਉਹੀ ਲੋਕ ਸੋਸ਼ਲ ਮੀਡੀਆ 'ਤੇ, ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, ਹੈ ਨਾ, ਪੋਸਟਾਂ ਪਾ ਕੇ ਉਹਨੂੰ ਚੰਗਾ ਕਹਿ ਰਹੇ ਸੀ, ਪਰ ਜਦੋਂ ਉਹਦੇ ਗਾਣੇ ਚੜ੍ਹ ਗਿਆ ਤਾਂ ਮਤਲਬ ਕਿ ਦੂਸਰੇ ਪਾਸੇ ਨੂੰ ਲੋਕਾਂ ਨੇ ਉਹਨੂੰ ਭੰਡਣਾ ਸ਼ੁਰੂ ਕਰਤਾ, ਪੋਸਟਾਂ ਪਾ ਰਹੀਆਂ ਨੇ, ਕਿਹਾ ਜਾ ਰਿਹਾ ਕਿ ਇਹ ਕਿਹੜੇ ਸਮਾਜ ਦੀ ਗੱਲ ਕੀਤੀ ਜਾ ਰਹੀ ਹੈ, ਇਹਨੂੰ ਇੱਦਾਂ ਨਹੀਂ ਗਾਣਾ ਬਣਾਉਣਾ ਚਾਹੀਦਾ ਸੀਗਾ।
ਹੂੰ ਹੂੰ
ਪਰ ਦੂਸਰੇ ਪਾਸੇ ਜਦੋਂ ਆਪਾਂ ਲੋਕਾਂ ਦੇ ਉੱਥੇ ਕਮੈਂਟ ਪੜ੍ਹਦੇ ਹਾਂ ਤਾਂ ਉੱਥੇ ਲੋਕ ਕਮੈਂਟਾਂ ਦੇ ਵਿੱਚ ਇਹ ਵੀ ਕਹਿ ਰਹੇ ਨੇ ਕਿ ਅੱਜ ਕੱਲ੍ਹ ਚੱਲਦਾ ਹੀ ਇਹੀ ਕੁਛ ਹੈ।
ਹੂੰ
ਆਪਾਂ ਚੰਗੇ ਗਾਣੇ ਸੁਣਦੇ ਕਦੋਂ ਆ? ਆਪਾਂ ਵੀ ਤਾਂ ਦੁਨਾਲੀਆਂ, ਬੰਦੂਕਾਂ, ਹਥਿਆਰਾਂ ਵਾਲੀ ਜਿਹੜੀ ਗੱਲ ਕਰਦੇ ਹਾਂ, ਉਹੀ ਆਪਾਂ ਚੀਜ਼ ਚੀਜ਼ ਸੁਣ ਰਹੇ ਹਾਂ ਤੇ ਉਹੀ ਸਾਡੇ ਤੱਕ ਪਰੋਸੀਆਂ ਜਾ ਰਹੀਆਂ ਨੇ ਤੇ ਸਾਡਾ ਇੰਟਰਸਟ ਵੀ ਉਹਨਾਂ ਵਾਲੇ ਪਾਸੇ ਹੀ ਹੈ।
ਜੀ ਹੂੰ
ਫਿਰ ਆਪਾਂ ਇਹ ਵੀ ਕਹਿ ਦਿੰਦੇ ਹਾਂ ਕਿ ਮਤਲਬ ਕਿ ਚੰਗੀ ਚੀਜ਼ ਆਵੇ, ਪਰ ਦੂਸਰੇ ਪਾਸੇ ਜਦੋਂ ਚੰਗੀਆਂ ਚੀਜ਼ਾਂ ਆਉਂਦੀਆਂ ਨੇ ਆਪਾਂ ਸੁਣਨਾ ਵੀ ਪਸੰਦ ਨਹੀਂ ਕਰਦੇ।
ਦੇਖਣਾ ਵੀ ਪਸੰਦ ਨਹੀਂ ਕਰਦੇ।
ਹੂੰ।
ਇਹ ਰੌਲਾ ਤਾਂ ਪ੍ਰਦੀਪ ਬਹੁਤ ਸਮੇਂ ਤੋਂ ਚੱਲਿਆ ਆ ਰਿਹਾ ਕਿ ਗਾਣੇ ਕਿਹੋ ਜਿਹੇ ਬਣਨੇ ਚਾਹੀਦੇ ਨੇ, ਗਾਣਿਆਂ ਦੇ ਵਿੱਚ ਲੱਚਰਤਾ ਹੈ, ਗਾਣਿਆਂ ਦੇ ਕਾਰਨ ਸਮਾਜ ਖਰਾਬ ਹੋ ਰਿਹਾ ਹੈ, ਗਾਣਿਆਂ ਦੇ ਵਿੱਚ ਕਈਆਂ ਗਈਆਂ ਗੱਲਾਂ ਦੇ ਨਾਲ ਲੋਕ ਪ੍ਰਭਾਵਿਤ ਹੋ ਰਹੇ ਨੇ।
ਹੂੰ।
ਤਾਂ ਬੱਬੂ ਮਾਨ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਹਿੱਟ ਹੋਏ ਸੀਗੇ ਨਾ, ਜਦੋਂ ਉਹਨਾਂ ਦਾ ਸ਼ੁਰੂਆਤੀ ਸਮਾਂ ਸੀਗਾ, ਉਹਨਾਂ ਤਾਂ ਬਹੁਤ ਟਾਈਮ ਹੋ ਗਿਆ ਇੰਡਸਟਰੀ ਦੇ ਵਿੱਚ, ਉਦੋਂ ਵੀ ਇਹੀ ਕਿਹਾ ਜਾਂਦਾ ਸੀਗਾ ਵੀ ਇਹ ਗਾਣੇ ਸਹੀ ਨਹੀਂ, ਇਹ ਗਾਣੇ ਗਲਤ ਗਾਏ ਜਾਂਦੇ ਨੇ।
ਜੀ। ਹੂੰ। ਹੂੰ। ਹੂੰ।
ਪਰ ਅੱਜ ਦੇਖਿਆ ਜਾਂਦਾ ਹੈ ਕਿ ਉਹਨਾਂ ਵਰਗੀ ਨਾ ਕੋਈ ਗਾਇਕੀ, ਨਾ ਹੀ ਕੋਈ ਗੀਤਕਾਰ, ਨਾ ਹੀ ਕੋਈ ਇਨਸਾਨ ਹੋਇਆ ਹੈ ਨਾ।
ਹੂੰ। ਜੀ।
ਜਿਹੜੀ ਗੱਲ ਉਹ ਕਹਿ ਦਿੰਦੇ ਨੇ ਬਸ ਫਿਰ ਉਹ ਉੱਤੇ ਖੜ੍ਹ ਜਾਂਦੇ ਨੇ, ਉਹਨਾਂ ਦੇ ਅੱਗੇ ਕੋਈ ਨਹੀਂ ਟਿਕ ਸਕਦਾ।
ਹੂੰ। ਜੀ।
ਹੁਣ ਇਹ ਤਾਂ ਤੁਹਾਡੇ 'ਤੇ ਆ ਨਾ ਕਿ ਤੁਸੀਂ ਕਹੀ ਹੋਈ ਗੱਲ ਨੂੰ ਕਿਸ ਤਰ੍ਹਾਂ ਦੇ ਤਰੀਕੇ ਦੇ ਨਾਲ ਲੈ ਰਹੇ ਹੋ।
ਹੂੰ।
ਤੁਸੀਂ ਗਾਣਿਆਂ ਨੂੰ ਸਿਰਫ ਮਿਊਜ਼ਿਕ ਦੇ ਤੌਰ 'ਤੇ ਕਿਉਂ ਨਹੀਂ ਦੇਖ ਸਕਦੇ?
ਬਿਲਕੁਲ।
ਜਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਇਹਨਾਂ ਗਾਣਿਆਂ ਨੂੰ ਸਿਰਫ ਡਾਂਸ ਕਰਨ ਦੇ ਲਈ ਵਿਆਹਾਂ ਸ਼ਾਦੀਆਂ ਦੇ ਵਿੱਚ ਵਰਤਣਾ, ਗਾਣਿਆਂ ਤੋਂ ਕੌਣ ਕਹਿੰਦਾ ਤੁਹਾਨੂੰ ਗਾਣਿਆਂ ਤੋਂ ਸਿੱਖੋ?
ਹੂੰ। ਜੀ।
ਤੁਸੀਂ ਗਾਣਿਆਂ ਦੇ ਵਿੱਚ ਮਿਊਜ਼ਿਕ ਹੈ, ਤੁਸੀਂ ਮਿਊਜ਼ਿਕ 'ਤੇ ਐਂਟਰਟੇਨ ਕਰੋ, ਇੰਜੋਏ ਕਰੋ ਆਪਣੇ ਆਪ ਨੂੰ।
ਹੂੰ। ਇੰਜੋਏ ਕਰੋ। ਹੂੰ। ਹੂੰ।
ਸਿੱਖਣ ਦੇ ਲਈ ਤੁਹਾਡੇ ਕੋਲ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਇਹ ਨਹੀਂ ਕਿ ਤੁਸੀਂ ਕਹੋਗੇ ਅਸੀਂ ਗਾਣਿਆਂ ਤੋਂ ਵੀ ਸਿੱਖਣਾ ਤਾਂ ਉਹ ਸਹੀ ਤਰੀਕੇ ਦੇ ਨਾਲ ਉਸੇ ਤਰ੍ਹਾਂ ਹੀ ਚੱਲਣ।
ਜੀ। ਹੂੰ।
ਹੁਣ ਇੱਕ ਟਰੈਕ ਬਣਿਆ ਹੋਇਆ ਗਾਣਿਆਂ ਦਾ, ਇਹ ਨਹੀਂ ਅਸੀਂ ਕਹਿੰਦੇ ਕਿ ਇਹ ਗਾਣੇ ਗਾਣੇ ਹੀ ਚਾਹੀਦੇ ਨੇ, ਪਰ ਕਈ ਇਹੋ ਜਿਹੇ ਗਾਣੇ ਵੀ ਹਿੱਟ ਹੁੰਦੇ ਨੇ, ਮੰਨ ਲਓ ਕਿ ਧਾਰਮਿਕ Song ਕਹਿ ਲਓ ਉਹਨਾਂ ਨੂੰ, ਇਮੋਸ਼ਨਲ ਕਹਿ ਲਓ, ਪਰਿਵਾਰਿਕ ਜੀਆਂ ਨਾਲ ਜੁੜੇ ਕਹਿ ਲਓ, ਮਾਵਾਂ ਦੇ ਉੱਪਰ ਬਣੇ ਹੋਏ ਗਾਣੇ ਕਹਿ ਲਓ, ਪਰਿਵਾਰਾਂ ਦੇ ਉੱਪਰ ਬਣੇ ਹੋਏ ਗਾਣੇ ਕਹਿ ਲਓ, ਅਰਦਾਸ ਕਰਾਂ ਵਰਗੇ ਗਾਣੇ ਲੈ ਲਓ ਤੁਸੀਂ, ਮਨੁੱਖਤਾ ਦੀ ਭਲਾਈ ਦੇ ਲਈ ਜਿਹੜੇ ਗਾਣੇ ਗਾਏ ਜਾਂਦੇ ਨੇ।
ਹੂੰ। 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 ਜੀ। ਹੂੰ। ਜੀ। ਹੂੰ। ਜੀ।
ਤਾਂ ਬਹੁਤ ਤਰ੍ਹਾਂ ਦੇ ਗਾਣੇ ਨੇ, ਸਿਰਫ ਇੱਕੋ ਤਰ੍ਹਾਂ ਦੇ ਗਾਣੇ ਨਹੀਂ ਹੁੰਦੇ। ਤੁਹਾਡੇ 'ਤੇ ਆ ਵੀ ਤੁਸੀਂ ਕਿਹੜੇ ਸੁਣ ਰਹੇ ਹੋ।
ਬਿਲਕੁਲ।
ਹੁਣ ਜੇ ਕੋਈ ਗਾਣਾ ਕਿਸੇ ਦਾ ਚੱਲ ਰਿਹਾ ਉਸ ਤਰੀਕੇ ਦੇ ਨਾਲ ਤਾਂ ਤੁਸੀਂ ਉਹਨੂੰ ਸੁਣ ਰਹੇ ਹੋ, ਤਾਂ ਸੁਣਨ ਵਾਲੇ ਤੁਹਾਡੇ ਵਿੱਚ ਹੀ ਨੇ, ਜਾਂ ਫਿਰ ਤੁਸੀਂ ਕਹਿ ਲਓ ਕਿ ਤੁਹਾਨੂੰ ਕੋਈ ਬਦਲ ਚਾਹੀਦਾ ਸੀ ਜਿਹੜੇ ਗਾਣੇ ਪਹਿਲਾਂ ਤੋਂ ਚੱਲਦੇ ਆ ਰਹੇ ਨੇ, ਇਸ ਕਰਕੇ ਤੁਸੀਂ ਉਹਨਾਂ ਨੂੰ ਸੁਣਨਾ ਸ਼ੁਰੂ ਕਰ ਦਿੱਤਾ।
ਹੂੰ। ਜੀ। ਹੂੰ। ਜੀ।
ਤਾਂ ਮੰਨਣ ਨੂੰ ਤਾਂ ਉਹ ਨਹੀਂ ਕਹਿ ਰਹੇ, ਉਹਨਾਂ ਦਾ ਕੰਮ ਇਹ ਨਹੀਂ ਹੈ ਕਿ ਅਸੀਂ ਇਸ ਤਰੀਕੇ ਨਾਲ ਕਰਕੇ ਕਿਸੇ ਚੀਜ਼ ਨੂੰ ਪ੍ਰਮੋਟ ਕਰਾਂਗੇ।
<clears throat> ਹੂੰ।
ਉਹ ਤਾਂ ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਨੇ, ਕਿਸੇ ਵੀ ਤਰੀਕੇ ਦੇ ਨਾਲ ਉਹ ਖੁਦ ਨੂੰ ਪ੍ਰਮੋਟ ਕਰ ਰਹੇ ਨੇ, ਜਿਹੜੀ ਚੀਜ਼ ਲੋਕਾਂ ਨੂੰ ਉਹਨਾਂ ਦੇ ਵਿੱਚੋਂ ਪਸੰਦ ਆ ਰਹੀ ਹੈ।
ਜੀ। ਹੂੰ, ਹੂੰ। ਬਿਲਕੁਲ। ਹੂੰ। ਜੀ।
ਉਹੀ ਗੱਲ ਆ ਗਈ ਕਿ ਤੁਸੀਂ ਇਹ ਚੀਜ਼ ਨੂੰ ਵੀ ਦੋ ਪਾਸੇ ਨੂੰ ਦੇਖੋਗੇ। ਇੱਕ ਪਾਸੇ ਕਹੋਗੇ ਕਿ ਗਾਣਾ ਜਿਹੜਾ ਹੈਗਾ ਇਹਦੇ ਵਿੱਚ ਗਲਤ ਗੱਲਾਂ ਕੀਤੀਆਂ ਗਈਆਂ ਨੇ, ਦੂਸਰੇ ਪਾਸੇ ਤੁਸੀਂ ਕਹੋਗੇ ਵਿਆਹਾਂ ਸ਼ਾਦੀਆਂ ਜਾ ਕੇ ਉਹੀ ਗਾਣਾ ਲਾਓ ਜੀ, ਉਹੀ ਗਾਣੇ 'ਤੇ ਅਸੀਂ ਡਾਂਸ ਕਰਨਾ।
ਜੀ। ਹੂੰ। ਹਾਂ, ਫਿਰ ਉੱਥੇ ਦੋਗਲਾਪਣ ਜਾਂ ਫਿਰ ਦੋ ਦੋਨੋਂ ਪਾਸੇ।
ਤੁਸੀਂ ਦੇਖਿਆ ਹੋਣਾ ਉਹੀ ਗਾਣਿਆਂ 'ਤੇ ਨੱਚ ਰਹੇ ਹੁੰਦੇ ਨੇ ਲੋਕ ਜਿਹੜੇ ਗਾਣਿਆਂ ਦਾ ਵਿਰੋਧ ਕੀਤਾ ਜਾ ਰਿਹਾ।
ਹੂੰ। ਜੀ।
ਸਭ ਤੋਂ ਮਾੜੀ ਗੱਲ ਇੱਕ ਹੋਰ ਮੈਂ ਤੁਹਾਨੂੰ ਦੱਸਾਂ, ਆਪਾਂ ਵੈਸੇ ਤਾਂ ਕਹਿੰਦੇ ਹਾਂ ਕਿ ਵਿਆਹਾਂ ਦੇ ਵਿੱਚ ਔਰਕੈਸਟਰਾ ਲਗਾ ਲਓ, ਕੁੜੀਆਂ ਲਗਾ ਲਓ, ਨਚਾਣੀਆਂ ਨਹੀਂ ਚਾਹੀਦੀਆਂ।
ਹੂੰ।
ਫਿਰ ਤੁਸੀਂ ਕੋਈ ਇਹੋ ਜਿਹਾ ਵਿਆਹ ਦੇਖਿਆ ਜਿਹਦੇ ਵਿੱਚ ਔਰਕੈਸਟਰਾ ਟੀਮ ਨਾ ਬੁਲਾਈ ਹੋਵੇ?
ਹੂੰ।
ਫਿਰ ਕਹਿ ਦੇਣਗੇ ਜੀ ਅਸੀਂ ਤਾਂ ਜੀ ਪੰਜਾਬੀ ਸੱਭਿਆਚਾਰ ਵਾਲੀ ਟੀਮ ਬੁਲਾਈ ਸੀ, ਯਾਨੀ ਕਿ ਕੁੜੀਆਂ ਨਚਾਣੀਆਂ ਜ਼ਰੂਰ ਨੇ, ਪਰ ਉਹਨਾਂ ਦੇ ਅਸੀਂ ਸੂਟ ਪਵਾ ਕੇ ਨਚਾ ਰਹੇ ਸੀਗੇ।
ਜੀ। ਹੂੰ, ਜੀ। ਬਿਲਕੁਲ।
ਹੁਣ ਇਹ ਦੇਖੋ, ਹੁਣ ਦੋ ਪਾਸੇ ਹੋ ਗਈ ਗੱਲ।
ਦੋ ਹੀ ਪਾਸੇ ਹੋ ਗਈ ਗੱਲ ਕਿ ਆਰੀ ਨੂੰ ਇੱਕ ਪਾਸੇ ਦੰਦੇ, ਸਮਾਜ ਨੂੰ ਦੋ ਪਾਸੇ ਗੱਲੇ ਨਾ।
ਬਿਲਕੁਲ। ਦੋ ਪਾਸੇ ਜੀ।
ਬਿਲਕੁਲ, ਇਹ ਜਿਹੜੀ ਇਹ ਗੱਲ ਢੁਕਦੀ ਆ। ਇੱਥੇ ਗੁਰਸ਼ਰਨ ਮੈਂ ਅ, ਵਿਦੇਸ਼ ਦੇ ਨਾਲ ਵੀ ਇਸ ਗੱਲ ਨੂੰ ਜੋੜਦੀ ਹਾਂ, ਕਿਉਂਕਿ ਆਪਾਂ ਅਕਸਰ ਸੁਣਦੇ ਹਾਂ, ਜਿਵੇਂ ਹੁਣ ਸਾਡੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਕੋਈ ਕੋਈ ਗਿਆ ਹੋਵੇ ਬਾਹਰ ਹਨਾ, ਤੇ ਆਪਾਂ ਇਹੀ ਗੱਲ ਪਹਿਲਾਂ ਉਹਨੂੰ ਪੁੱਛਦੇ ਹਾਂ ਕਿੰਨੀ ਛੁੱਟੀ ਆਇਆ ਹਨਾ, ਜਾਂ ਫਿਰ ਉਹਨੂੰ ਸਾਡਾ ਆਲਾ ਦੁਆਲਾ ਵੀ ਇਹੀ ਸਵਾਲ ਪੁੱਛਦਾ ਕਿ ਹੋਰ ਦੱਸ ਕਿੰਨੀ ਕਿੰਨੇ ਦਿਨਾਂ ਦੀ ਛੁੱਟੀ ਆਇਆ ਹੋਇਆ ਤੇ ਕਦ ਜਾਣਾ ਆ।
ਹੂੰ। ਹੂੰ। ਹੂੰ।
ਜੇ ਅਗਲਾ ਕਹੇਗਾ ਕਿ ਮੈਂ ਦੋ ਮਹੀਨੇ ਤੋਂ ਇੱਥੇ ਆ, ਲੈ ਲੈ ਹੁਣ ਦੋ ਮਹੀਨੇ ਤੇਰਾ ਕੰਮ ਉੱਧਰ ਕਿਵੇਂ ਚੱਲ ਰਿਹਾ ਹੋਣਾ ਹਨਾ, ਤਾਂ ਜਾਂ ਫਿਰ ਕਿਵੇਂ ਹੁਣ ਜਾਏਗਾ ਉੱਥੇ, ਕੀ ਅਹ, ਇੱਥੇ ਕਿੰਨਾ ਟਾਈਮ ਹੋਰ ਰਹੇਗਾ, ਉਹਨੂੰ ਇਦਾਂ ਦੇ ਸਵਾਲ ਪੁੱਛਿਆ ਜਾਂਦਾ ਹੈ।
ਹੂੰ। ਹੂੰ।
ਪਰ ਜੇ ਆਪਾਂ ਦੇਖੀਏ ਕਿ ਜਦੋਂ ਉਹ ਵਿਦੇਸ਼ ਦੇ ਵਿੱਚ ਹੁੰਦਾ ਆ ਉਹ ਵਿਅਕਤੀ, ਜਾਂ ਫਿਰ ਕੋਈ ਵੀ ਲਗਾ ਲਓ ਹਨਾ ਆਪਣਾ ਰਿਸ਼ਤੇਦਾਰ, ਸਕੀ ਸੰਬੰਧੀ ਕੋਈ ਵੀ ਜਦੋਂ ਵਿਦੇਸ਼ ਦੇ ਵਿੱਚ ਹੁੰਦਾ, ਤੇ ਉਹਨੂੰ ਇਹ ਕਹਿੰਦੇ ਕਿ ਜੇ ਉਹ ਦੋ ਸਾਲ ਉੱਥੇ ਕੰਮ ਕਰ ਰਹੇ ਨੇ, ਹੁਣ ਤੈਨੇ ਕਦ ਵਾਪਸ ਆਉਣਾ ਆ ਹਨਾ, ਤੇ ਕਿੰਨੀ ਛੁੱਟੀ ਆਉਣਾ ਆ, ਕਦੋਂ ਆਏਗਾ ਹੁਣ ਵਾਪਸ, ਤੇ ਉਹ ਸਵਾਲ ਪੁੱਛਦੇ, ਹੋਰ ਕਿੰਨੇ ਕੁ ਤੈਨੇ ਡਾਲਰ ਕਮਾਣੇ ਨੇ, ਦੱਸ ਭਾਈ ਹਨਾ ਤੂੰ ਵਾਪਸ ਕਦੋਂ ਆਉਣਾ।
ਹੂੰ ਹੂੰ ਰਿਸ਼ਤਾ ਜੀ। ਹੂੰ। ਬਿਲਕੁਲ। ਹੂੰ।
ਫਿਰ ਉੱਦਾਂ ਦੇ ਸਵਾਲ ਪੁੱਛੇ ਜਾਂਦੇ ਨੇ। ਮੈਨੂੰ ਲੱਗਦਾ ਕਿ ਦੂਰ ਬੰਦੇ ਤੋਂ ਤੇ ਨੇੜੇ ਬੰਦੇ ਤੋਂ ਹਨਾ ਇੱਕ ਸਟੇਟਮੈਂਟ ਕਿਵੇਂ ਮਿੰਟ ਦੇ ਵਿੱਚ ਬਦਲ ਜਾਂਦੀ ਹੈ, ਤੇ ਅਗਲੇ ਨੂੰ ਇਹ ਨਹੀਂ ਪੁੱਛਿਆ ਜਾਂਦਾ ਕਿ ਹਾਂ ਭਾਈ ਤੇਰਾ ਉੱਧਰ ਦਾ ਸਫ਼ਰ ਕਿਵੇਂ ਰਿਹਾ ਤੇ ਤੂੰ ਕਿਵੇਂ ਉੱਥੇ ਰਹਿੰਦਾ ਸੀਗਾ, ਕੀ ਤੇਰਾ ਖਾਣ ਪੀਣ ਹੁੰਦਾ ਸੀਗਾ, ਕਿਵੇਂ ਤੈਨੇ ਸਟਰਗਲ ਕੀਤੀ, ਕਿਵੇਂ ਤੇਰੀਆਂ ਪ੍ਰੋਬਲਮਸ ਸੀਗੀਆਂ, ਤਾਂ ਜੋ ਅਸੀਂ ਵੀ ਉਸ ਚੀਜ਼ ਨੂੰ ਸਮਝ ਸਕੀਏ ਵੀ ਜੇ ਕੱਲ੍ਹ ਨੂੰ ਸਾਡੇ ਵਿੱਚੋਂ ਕੋਈ ਜਾਂਦਾ ਹੈ ਤਾਂ ਸਾਨੂੰ ਉਹ ਚੀਜ਼ਾਂ ਫੇਸ ਨਾ ਕਰਨੀਆਂ ਪੈਣ।
ਹੂੰ। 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 ਕਿਹੜੀਆਂ ਦਿੱਕਤ, ਬਿਲਕੁਲ।
ਨੂੰ ਐਦਾਂ ਦੇ ਸਵਾਲ ਪੁੱਛਣੇ ਚਾਹੀਦੇ ਨੇ, ਭਾਈ ਤੂੰ ਰੋਟੀ ਟਾਈਮ ਤੇ ਖਾ ਲੈਂਦਾ ਸੀ ਜਾਂ ਫਿਰ ਨਹੀਂ ਖਾ ਲੈਂਦਾ ਸੀ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਵਿਦੇਸ਼ ਦੇ ਵਿੱਚ ਜਿਹੜੀ ਲਾਈਫ ਆ ਉਹ ਥੋੜ੍ਹੀ ਜਿਹੀ ਬਿਜ਼ੀ ਲਾਈਫ ਹੁੰਦੀ ਹੈ ਤੇ ਉਹਦੇ ਚੱਕਰ ਦੇ ਵਿੱਚ ਬੰਦਾ ਖਾਣਾ ਪੀਣਾ ਵੀ ਜਿਹੜਾ ਆਪਣਾ ਸ਼ਡਿਊਲ ਵਿਗੜ ਜਾਂਦਾ ਹੈ।
ਹੂੰ। ਬਿਜ਼ੀ ਹੈ। ਬਿਲਕੁਲ ਬਿਲਕੁਲ। ਅ, ਲੋਕ ਇਹੀ ਗੱਲਾਂ ਪੁੱਛਦੇ ਹੁੰਦੇ ਨੇ ਵੀ ਤੁਸੀਂ ਕਿਵੇਂ ਕੀਤਾ। ਆਪਾਂ ਵਿਦੇਸ਼ ਤੋਂ ਵੀ ਜੇਕਰ ਛੱਡੀਏ, ਜੇ ਆਪਾਂ ਵੀ ਆਪਣੀ ਨਾਰਮਲੀ ਗੱਲ ਕਰਦੇ ਹਾਂ ਤਾਂ ਪਾਰਟਿਕੂਲਰ ਸਵਾਲ ਬਣੇ ਹੋਏ ਨੇ।
ਹੂੰ।
ਮੈਨੂੰ ਲੱਗਦਾ ਕੁਝ ਗੱਲਾਂ ਨਾ ਲੋਕੀ ਸਿਰਫ ਕਰਨ ਲਈ ਬੋਲਦੇ ਨੇ, ਉਹਨਾਂ ਦੇ ਪਿੱਛੇ ਉਹਨਾਂ ਦਾ ਕੋਈ ਅ, ਰਵੱਈਆ ਨਹੀਂ ਹੁੰਦਾ, ਉਹਨਾਂ ਦੇ ਪਿੱਛੇ ਕੋਈ ਜਜ਼ਬਾਤ ਨਹੀਂ ਹੁੰਦੇ, ਪੁੱਛਣ ਦਾ ਕੋਈ ਮਕਸਦ ਵੀ ਨਹੀਂ ਹੁੰਦਾ ਮੈਨੂੰ ਲੱਗਦਾ।
ਹੂੰ। ਹੂੰ। ਜੀ। ਹੂੰ।
ਬਸ ਉਹਨਾਂ ਨੂੰ ਇਹ ਲੱਗਦਾ ਵੀ ਹੁਣ ਇਹ ਬੰਦਾ ਆ ਗਿਆ, ਅੱਛਾ ਮੈਂ ਇਹਦੇ ਨਾਲ ਕੀ ਗੱਲ ਕਰਾਂ, ਚੱਲ ਆਹੀ ਪੁੱਛ ਲੈਂਦਾ ਇਹ ਕਦੋਂ ਆਇਆ ਸੀ, ਜਾਂ ਇਹ ਪੁੱਛ ਲੈ ਕਦੋਂ ਜਾਣਾ, ਚੱਲ ਕੀ ਰਿਹਾ, ਬਸ ਵੀ ਕੁਛ ਵੀ ਗੱਲ ਮੈਂ ਸ਼ੁਰੂ ਕਰ ਲਾਂ ਤੇ ਮੇਰੀ ਗੱਲਬਾਤ ਹੋ ਜਾਵੇ।
ਹੂੰ, ਕਈਆਂ ਨੂੰ ਐ ਹੁੰਦਾ ਵੀ ਮੈਂ ਪੁੱਛ ਲਾਂ ਵੀ ਇਹਨਾਂ ਦੇ ਵਿੱਚ ਚੱਲ ਕੀ ਰਿਹਾ। ਇਹ ਹੁੰਦਾ। ਹੂੰ, ਨਾਲੇ ਮੈਨੂੰ ਪਤ
ਮਤਲਬ ਗੱਲਬਾਤ ਕਰਨ ਦੇ ਰਾਹ ਤੇ ਜਾਂਦੇ ਹੋਏ ਉਹ ਕੁਝ ਵੀ ਫਜ਼ੂਲ ਦੀ ਗੱਲ ਬੋਲ ਦਿੰਦੇ ਨੇ, ਮੈਨੂੰ ਇਹ ਲੱਗਦਾ ਹੈ ਨਾ, ਬਜਾਏ ਕਿ ਇਹ ਜਾਣਨ ਦੇ ਕਿ ਉਹਦੇ ਹਾਲਾਤ ਕਿਵੇਂ ਜਾਂ ਫਿਰ ਉਹ ਹੁਣ ਕਿਵੇਂ ਮਹਿਸੂਸ ਕਰ ਰਿਹਾ, ਇਹ ਸਮਝਣ ਦੇ।
ਹੂੰ, ਜੀ। ਹੂੰ, ਉਹਨੇ ਇਹ ਨਹੀਂ ਪੁੱਛਦੇ ਕਿ ਹਾਂ ਵੀ ਇੱਥੇ ਤੂੰ ਕਿਵੇਂ ਰਹਿ ਰਿਹਾ ਜਾਂ ਫਿਰ ਇੱਥੇ ਤੇਰਾ ਦਿਲ ਲੱਗ ਗਿਆ, ਕਿਵੇਂ ਤੈਨੂੰ ਉੱਧਰੋਂ ਆਇਆ ਸੀ ਓਪਰਾ ਤਾਂ ਨਹੀਂ ਲੱਗਿਆ ਹੈਗਾ ਕੁਛ, ਕੀ ਕੁਛ ਚੇਂਜ ਲੱਗਿਆ ਹਨਾ ਵੀ ਇਹ ਕਿਉਂ।
ਹਾਂ ਕਿੰਨੇ, ਬਿਲਕੁਲ, ਕਿੰਨੇ ਟਾਈਮ ਬਾਅਦ ਤੋਂ ਆਇਆ। ਹਾਂ, ਇਹੋ ਜਿਹੀਆਂ ਗੱਲਾਂ ਵੀ ਆਪਾਂ ਕਰ ਸਕਦੇ ਹਾਂ।
ਹੂੰ।
ਉਹੀ ਨਾ ਆਪਾਂ ਅ, ਇਹ ਆਪਣੀ ਸੋਚ ਤੇ ਆ ਜਾਂਦਾ ਹੈ।
ਹੂੰ।
ਪਰ ਆਪਾਂ ਕੁਝ ਚੀਜ਼ਾਂ ਫਿੱਟ ਕੀਤੀਆਂ ਹੋਈਆਂ ਨੇ ਕਿ ਫਲਾਣੀ ਥਾਂ ਤੇ ਜਾ ਕੇ ਫਲਾਣੀ ਜਿਹੀ ਗੱਲ ਕਰਨੀ ਹੈ।
ਹੂੰ।
ਹੁਣ ਜੇ ਕੋਈ ਆਪਾਂ ਨੂੰ ਕੁੜੀ ਮਿਲ ਜਾਂਦੀ ਹੈ ਕਿਸੇ ਰਿਸ਼ਤੇਦਾਰ ਦੇ ਵਿੱਚ, ਉਹਦਾ ਹਜੇ ਵਿਆਹ ਨਹੀਂ ਹੋਇਆ ਪਰ ਵਿਆਹ ਦੀ ਉਮਰ ਹੋ ਚੁੱਕੀ ਹੈ, ਤਾਂ ਆਹੀ ਸਵਾਲ ਪੁੱਛਿਆ ਜਾਂਦਾ, ਤੂੰ ਕੁੜੀਏ ਵਿਆਹ ਕਦੋਂ ਕਰਾਉਣਾ?
ਹੂੰ। ਹਾਂ, ਖਾਸ ਕਰਕੇ ਵਿਆਹ ਦੇ ਵਿੱਚ ਵੀ ਖਾਸ ਆਹ ਗੱਲ ਹੁੰਦੀ ਹੈ।
ਵਿਆਹਾਂ ਦੇ ਵਿੱਚ ਵੀ ਇਹੀ ਕੀਤੀ ਜਾਂਦੀ ਹੈ ਵੀ ਇਹਦਾ ਤਾਂ ਹੋ ਗਿਆ, ਤੂੰ ਕਦੋਂ ਕਰਾਉਣਾ, ਤੂੰ ਵਿਆਹ ਦੇ ਲੱਡੂ ਕਦੋਂ ਖਵਾਉਣੇ ਨੇ।
ਹੂੰ। ਹੂੰ, ਦੱਸ ਭਾਈ ਹੁਣ ਲੱਡੂ ਕਦੋਂ ਖਿਲਾਣੇ ਨੇ?
ਬਿਲਕੁਲ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਹੂੰ।
ਤਾਂ ਇਹ ਕੁਝ ਮੈਨੂੰ ਲੱਗਦਾ ਗੱਲਾਂ ਹੀ ਨੇ। ਹੁਣ ਉਹਨਾਂ ਦਾ ਕੀ ਲੈਣਾ ਦੇਣਾ ਕਿਸੇ ਦੇ ਵਿਆਹ ਦੇ ਵਿੱਚ?
ਹੂੰ। ਕਿਸੇ ਦੇ ਨਾਲ, ਹੂੰ।
ਮੰਨ ਲਓ ਕਿ ਕੱਲ੍ਹ ਨੂੰ ਕੁੜੀ ਦਾ ਵਿਆਹ ਹੋ ਵੀ ਜਾਂਦਾ, ਉਹਦੇ ਘਰ 'ਚ ਸੌ ਪ੍ਰੋਬਲਮਸ ਆਉਣਗੀਆਂ, ਨਾ ਤਾਂ ਤੁਸੀਂ ਉਹਨਾਂ ਨੂੰ ਸੋਲਵ ਕਰ ਸਕਦੇ ਹੋ, ਨਾ ਹੀ ਤੁਸੀਂ ਘਰ ਬਾਰ ਨਾ ਵਰ ਲੱਭ ਕੇ ਦੇਣਾ।
ਹੂੰ। ਬਿਲਕੁਲ। ਹੂੰ।
ਠੀਕ ਹੈ, ਸਿਰਫ ਤੁਸੀਂ ਇੰਟਰਸਟ ਲੈਂਦੇ ਹੋ, ਮੈਨੂੰ ਲੱਗਦਾ ਹੈ ਕਿ ਸਿਰਫ ਦਿਲਚਸਪੀ ਹੁੰਦੀ ਹੈ ਕਿ ਅਸੀਂ ਇਹਨੂੰ ਕਹਿ ਦਈਏ ਵੀ ਤੂੰ ਕਦੋਂ ਵਿਆਹ ਕਰਵਾਉਣਾ, ਕਿਉਂਕਿ ਇਹ ਬਣੀਆਂ ਹੋਈਆਂ ਨੇ ਚੀਜ਼ਾਂ ਕਿ ਜਦੋਂ ਤੁਸੀਂ ਫਲਾਣੀ ਥਾਂ ਤੇ ਫਲਾਣੇ ਹਾਲਾਤਾਂ ਦੇ ਵਿੱਚੋਂ ਤਾਂ ਆਹੀ ਗੱਲ ਪੁੱਛੀ ਆ।
<laughs> ਹੂੰ। ਹੂੰ।
ਮੈਨੂੰ ਇਹ ਲੱਗਦਾ ਹੈ ਕਿ ਹੋਰ ਇਹਦਾ ਕੋਈ ਕਾਰਨ ਨਹੀਂ ਹੋ ਸਕਦਾ।
ਮੈਨੂੰ ਲੱਗਦਾ ਹੈ ਕਿ ਗੁਰਸ਼ਰਨ, ਜੋ ਇਨਸਾਨ ਦੂਜੇ ਨੂੰ ਉਵੇਂ ਨਹੀਂ ਸਮਝ ਸਕਦਾ ਨਾ, ਤੇ ਉਹੀ ਇਹੋ ਜਿਹੀਆਂ ਫਜ਼ੂਲ ਗੱਲਾਂ ਕਰਦਾ ਆ।
ਹੂੰ।
ਜੇ ਆਪਾਂ ਕਿਸੇ ਨੂੰ ਸਮਝ ਸਕਦੇ ਹੋਈਏ, ਦੂਜੇ ਇਨਸਾਨ ਦੀ ਆਪਾਂ ਉਸ ਤਰੀਕੇ ਦੇ ਨਾਲ ਕਦਰ ਕਰਦੇ ਹੋਈਏ ਨਾ, ਤੇ ਆਪਾਂ ਇਮੋਸ਼ਨਸ ਦੂਸਰੇ ਦੇ ਸਮਝਦੇ ਹੋਈਏ, ਸ਼ਾਇਦ ਆਪਾਂ ਉਹ ਚੀਜ਼ਾਂ ਪੁੱਛਣੀਆਂ ਬੰਦ ਕਰ ਦਈਏ।
ਹੂੰ। ਬਿਲਕੁਲ, ਆਪਾਂ ਕਦੇ ਬੇਫਜ਼ੂਲ ਇਹੋ ਜਿਹਾ ਕਰਾਂਗੇ ਹੀ ਨਹੀਂ ਕਿ ਉਹਨੂੰ ਮਹਿਸੂਸ ਹੋਵੇ ਕਿ ਮੈਨੂੰ ਇਹ ਕੀ ਕਹਿ ਤਾ।
ਹੂੰ। ਹੂੰ।
ਕੱਚਾ ਜਿਹਾ ਕਰ ਦਿੰਦੇ ਨੇ ਸਾਰੇ ਲੋਕਾਂ ਦੇ ਸਾਹਮਣੇ, ਹਨਾ।
ਜਿਵੇਂ ਹੁਣ ਮੰਨ ਲਓ ਕਿ ਹਾਂ।
ਇਹ ਬੰਦਾ ਸ਼ਰਮ ਵੀ ਮਹਿਸੂਸ ਕਰਦਾ ਤੇ ਗੁੱਸਾ ਵੀ ਅੰਦਰੋਂ ਅੰਦਰ ਹੀ ਆ ਰਿਹਾ ਹੁੰਦਾ ਵੀ ਹੁਣ ਮੈਂ ਇਹਨੂੰ ਕਹਾਂ ਕੀ, ਅੰਦਰੋਂ ਜੀ ਕਰ ਰਿਹਾ ਇਹਦਾ ਮੂੰਹ ਤੋੜ ਦਈਏ, ਉੱਪਰੋਂ ਹੁੰਦਾ ਹੈ ਕਿ ਹੁਣ ਇਹਨੂੰ ਮੈਂ ਕਹਾਂ ਕਿ ਮੈਂ ਅੱਜ ਤੋਂ ਬਾਅਦ ਇਹਦੇ ਮੱਥੇ ਲੱਗਣਾ, ਆਪਾਂ ਇਹ ਸੋਚ ਲੈਣਾ ਵੀ ਆਪਾਂ ਇਹਦੇ ਸਾਹਮਣੇ ਹੀ ਨਹੀਂ ਆਉਣਾ।
ਹੂੰ। ਕਹਾਂ ਕੀ। <laughs> ਵੀ ਹੁਣ ਮੇਰੇ ਤੋਂ ਵੱਡਾ ਹੈ। ਹੂੰ।
ਇਸ ਤਰੀਕੇ ਦੇ ਨਾਲ ਫਿਰ ਉਹ ਘਟ ਜਾਂਦਾ ਮੁੱਦੇ ਹੁੰਦੇ।
ਜਦ ਕਿ ਇਹ ਸਭ ਤੋਂ ਸੈਂਸਿਟਿਵ ਮੁੱਦਾ ਆ ਕਿ ਹਾਂ ਵੀ ਜਦੋਂ ਆਪਾਂ ਕਿਸੇ ਨੂੰ ਵਿਆਹ ਦੇ ਬਾਰੇ ਪੁੱਛਦੇ, ਉਹ ਕਿਤੇ ਨਾ ਕਿਤੇ ਇਨਸਾਨ ਨਾ ਆਪਣੇ ਅੰਦਰ ਨੂੰ ਉਹ ਚੀਜ਼ ਮਹਿਸੂਸ ਕਰੀ ਜਾਂਦਾ ਵੀ ਯਾਰ ਵਾਕਈ ਮੈਂ ਇੰਨਾ ਵੱਡਾ ਹੋ ਗਿਆ ਜਾਂ ਫਿਰ ਮੈਨੂੰ ਵੈਸੇ ਹੀ ਐਵੇਂ ਬੋਲੀ ਜਾਂਦੇ, ਮੈਨੂੰ ਕਿਉਂ ਬੋਲਦੇ ਨੇ ਨਾ ਇੱਦਾਂ, ਵੀ ਜਾਣੀ ਕਿ ਮੇਰੀ ਆਪਦੀ ਲਾਈਫ ਆ, ਮੈਂ ਚਾਹੇ ਕੁਛ ਵੀ ਕਰਾਂ, ਹਰੇਕ ਨੂੰ ਆਪਣੀ ਲਾਈਫ ਨਾ ਹੀ ਕਰਾਂ।
ਹਾਂ। ਹੂੰ। ਹੂੰ। ਹੋ ਸਕਦਾ ਨਾ ਹੀ ਕਰਾਉਣਾ ਹੋਵੇ ਉਹਨੇ, ਉਹ ਕਿੱਦਾਂ ਤੁਹਾਨੂੰ ਮੂੰਹ ਤੇ ਕਹਿ ਦੇਵੇ ਕਿ ਮੈਂ ਕਰਾਉਣਾ ਹੀ, ਫਿਰ ਤਾਂ ਤੁਸੀਂ ਉਹਦੇ ਪਿੱਛੇ ਪੈ ਜਾਓਗੇ।
ਹਾਂ, ਫਿਰ ਅਸੀਂ ਪਿੱਛੇ ਪੈ ਜਾਂਦੇ ਨੇ, ਐਵੇਂ ਕਿਵੇਂ ਨਹੀਂ ਕਰਾਉਣਾ ਹੈਗਾ।
ਬਿਲਕੁਲ। ਹਾਂ, ਇਹਨੇ ਕਰਾਇਆ, ਉਹਨੇ ਕਰਾਇਆ, ਨਹੀਂ ਕਰਾਓਗੇ ਇਹ ਨੁਕਸਾਨ ਹੋ ਜਾਣਗੇ ਹਨਾ।
ਹਾਂ ਹਾਂ, ਨਹੀਂ ਅਸੀਂ ਨਹੀਂ ਕਰਾਇਆ, ਅਸੀਂ ਕਿਹੜਾ ਅਹ, ਰਾਜੇ ਦੇ ਬਾਗ ਦੀਆਂ ਮੂਲੀਆਂ ਜਿਹੜੀਆਂ ਅਸੀਂ ਇਹ ਧੀਆਂ ਨੇ, ਹਾਂ ਇਹ ਚੀਜ਼ ਹੈ।
ਬਿਲਕੁਲ ਬਿਲਕੁਲ, ਰਾਜਾ ਨਹੀਂ ਰੱਖ ਸਕੇ ਧੀਆਂ ਨੂੰ ਤਾਂ ਤੁਸੀਂ ਕਿਵੇਂ ਰਹਿ ਪਾਓਗੇ, ਕਿਹੋ ਜਿਹੀਆਂ ਕਿੰਨੀਆਂ ਹੀ ਕਿੰਨੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਹੂੰ।
ਤਾਂ ਉਹੀ ਹੈ ਕਿ ਦੋਨਾਂ ਪਾਸਿਆਂ ਨੂੰ ਗੱਲ ਤੋਰ ਲੈਂਦੇ ਨੇ ਲੋਕ, ਤੇ ਕਈ ਗੱਲਾਂ ਤਾਂ ਸਿਰਫ ਛੇੜਨ ਲਈ ਕਰਦੇ ਨੇ ਕਿ ਚਲੋ ਛੇੜ ਲਓ ਇਹਨੂੰ।
ਹੂੰ। ਬਿਲਕੁਲ। ਹੂੰ, ਉਹੀ ਹੈ ਕਿ ਹੁਣ ਗੱਲ ਸਾਰੀ ਘੁਮਾ ਕੇ ਆਪਣੇ ਟੌਪਿਕ ਤੇ ਆ ਜਾਂਦੀ ਹੈ ਕਿ ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਸਮਾਜ ਨੂੰ ਦੋ ਪਾਸੇ ਦੰਦੇ ਹੁੰਦੇ ਨੇ। ਤੇ ਇਹ ਸੀ ਅੱਜ ਦਾ ਸਾਡਾ ਟੌਪਿਕ। ਤੁਹਾਨੂੰ ਕਿਵੇਂ ਲੱਗਿਆ ਤੁਸੀਂ ਸਾਨੂੰ ਕਮੈਂਟ ਦੇ ਜ਼ਰੀਏ ਦੱਸ ਸਕਦੇ ਹੋ। ਪਰ ਅਸੀਂ ਅ, ਜਿਹੜੀ ਆ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਕਸਰ ਸਾਡੇ ਸਮਾਜ ਦੇ ਵਿੱਚ ਜਿਹੜੀ ਆ ਇਹ ਗੱਲਾਂ ਹੁੰਦੀਆਂ ਨੇ ਕਿ ਹੂੰ।
ਤੁਹਾਡੇ ਨਾਲ ਵੀ ਹੋਈਆਂ ਹੋਣਗੀਆਂ ਹਨਾ, ਤੁਹਾਨੂੰ ਇੱਕ ਪਲ ਕੁਝ ਹੋਰ ਕਿਹਾ ਜਾਂਦਾ, ਅਗਲਾ ਪਲ ਕੁਝ ਹੋਰ ਬਦਲ ਕੇ ਕਹਿ ਦਿੱਤਾ ਜਾਂਦਾ।
ਬਿਲਕੁਲ, ਸਟੇਟਮੈਂਟ ਜਿਹੜੀ ਹੈ ਨਾਲ ਦੀ ਨਾਲ ਚੇਂਜ ਹੋਈ ਜਾਂਦੀ ਹੈ। ਤੇ ਉੱਥੇ ਹੀ ਆਪਾਂ ਜੇ ਦੇਖੀਏ ਤਾਂ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਕਹਾਵਤਾਂ ਸੀਗੀਆਂ ਉਹ ਕਿਤੇ ਨਾ ਕਿਤੇ ਇਸੇ ਤਰੀਕੇ ਨਾਲ ਬਣੀਆਂ ਸੀਗੀਆਂ ਕਿ ਬੰਦਾ ਸਿੱਧੀ ਗੱਲ ਨਾ ਕਹੇ ਤੇ ਉਸ ਗੱਲ ਨੂੰ ਇਸ ਤਰੀਕੇ ਨਾਲ ਕਹਿ ਦੇ ਕਿ ਦੂਜੇ ਦੇ ਚਾਹੇ ਆਪਾਂ ਕਹਿੰਦੇ ਹਾਂ ਕਿ ਗੋਡੇ ਲੱਗੇ ਨਾ ਗਿੱਟੇ, ਹਨਾ, ਤਾਂ ਗੱਲ ਅਗਲੇ ਦੇ ਮੂੰਹ ਤੇ ਵੀ ਕਹਿ ਦਈਏ ਨਾ। ਜਿਵੇਂ ਹੁਣ ਇਸੇ ਗੱਲ ਦੀ, ਜਿਵੇਂ ਹੁਣ ਆਪਾਂ ਵਿਆਹ ਦੀ ਗੱਲ ਕੀਤੀ ਹੈ, ਜੇ ਵਿਆਹ ਦੇ ਵਿੱਚ ਬੰਦਾ ਸਿੱਧਾ ਨਾ ਕਹੇ ਤਾਂ ਇਹ ਕਹਿ ਦੇ ਕਿ ਆਰੀ ਨੂੰ ਤਾਂ ਭਾਈ ਇੱਕ ਪਾਸੇ ਦੰਦੇ ਹੁੰਦੇ ਆ, ਸਮਾਜ ਨੂੰ ਦੋ ਪਾਸੇ ਹੁੰਦੇ ਆ, ਨਾ ਦੂਸਰਾ ਬੰਦਾ ਗੁੱਸਾ ਕਰਦਾ ਹੈ, ਨਾ ਉਹਨੂੰ ਆਪਣੇ ਆਪਣੇ ਆਪ ਨੂੰ ਮਹਿਸੂਸ ਹੁੰਦਾ ਆ ਕਿ ਕਿਤੇ ਨਾ ਕਿਤੇ ਉਹਦੀ ਗੱਲ ਵੀ ਕਹੀ ਜਾਂਦੀ ਹੈ।
ਬਿਲਕੁਲ। ਜੀ।
ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਫਿਰ ਹਾਜ਼ਰ ਹੋਵਾਂਗੇ ਹੋਰ ਵੀਡੀਓ ਦੇ ਵਿੱਚ ਹੋਰ ਵਿਸ਼ੇ ਦੇ ਨਾਲ। ਫਿਲਹਾਲ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।